ਤੇ ਪਹਿਲੀ ਵਾਰੀ ਦੁਨੀਆ ਨੇ ਮਿਸਾਲ ਦੇਖੀ ਹੋਊਗੀ ਕਿ ਪਿੰਡ ਨਹਿਰ ਤੋਂ 50 ਮੀਟਰ ਵੀ ਦੂਰ ਨਹੀਂ ਹੈ ਤੇ ਪਿੰਡ ਦੇ ਵਿੱਚ ਪੀਣ ਨੂੰ ਪਾਣੀ ਨਹੀਂ। ਇਹ ਕਿੱਦਾਂ ਦੀ, ਕੀ ਕਵਾਂਗੇ, ਇੰਨੀ ਨਲਾਇਕ ਸਿਆਸਤਦਾਨ ਪਿਛਲੇ ਬੇਹਾਲ ਸੀ। ਤੇ ਪਿੰਡ ਦੇ ਵਿੱਚ ਦੋ ਬਰਸਾਤਾਂ ਪੈਣ, ਸਾਰਾ ਪਿੰਡ ਨੀਵਾਂ ਹੈ, ਸਾਰੇ ਪਿੰਡ 'ਚ ਪਾਣੀ ਖੜ ਜਾਂਦਾ। ਹੁਣ ਸਿਰਫ ਇੱਕ ਕੰਮ ਰਹਿ ਗਿਆ, ਜਿਹੜਾ ਪਾਈਪਲਾਈਨ ਪਾ ਕੇ ਆਪਾਂ ਖੱਡ ਦੇ ਵਿੱਚ ਪਾਣੀ ਪਾ ਦੇਣਾ, ਉਹਦੇ ਨਾਲ ਪਿੰਡ ਦੀ ਨਿਕਾਸੀ ਦਾ ਕੰਮ ਵੀ ਹੋ ਜਾਊਗਾ। ਫਿਰ
ਫੋਟੋ ਸਹੀ ਆ ਜੂਗੀ ਜੀ ਸਾਰੀ ਜੀ।
ਆਓ ਸਰਪੰਚ।
ਆ ਜਾਓ, ਆ ਜਾਓ। ਸਰਪੰਚ ਸਾਹਿਬ, ਥੋੜਾ ਜਿਹਾ ਪਿੱਛੇ ਹੋ ਜਿਓ।
ਸਰ ਦੇਖਿਓ ਜੀ। Okay sir.
ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਡੇ ਵਿਚਕਾਰ ਪਹੁੰਚ ਚੁੱਕੇ ਹਨ। ਥੋੜੀ ਦੇਰ ਵਿੱਚ ਸਰਕਾਰੀ ਪ੍ਰਾਇਮਰੀ ਅਤੇ ਮਿਡਲ
ਸੱਜਾ ਹੱਥ ਅੱਗੇ ਕਰਕੇ। ਅਸੀਂ ਪਿੰਡ ਭਗਵਾਲਾ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਮੈਂ ਆਪਣੇ ਸਾਰੇ ਸਾਡੇ ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਪਿੰਡ ਭਗਵਾਲਾ ਸ਼੍ਰੀ ਕੀਰਤਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਮਿਡਲ ਤੇ ਪ੍ਰਾਇਮਰੀ ਸਕੂਲ ਦੇ ਅੱਜ ਜਿੱਥੇ ਬਾਊਂਡਰੀ ਵਾਲ ਜੋ ਬਹੁਤ ਲੰਬੇ ਸਮੇਂ ਤੋਂ ਮੰਗ ਸੀ, ਉਹਦਾ ਕੰਮ ਮੁਕੰਮਲ ਹੋ ਕੇ ਅੱਜ ਉਸ ਦੇ ਉਦਘਾਟਨ ਸਮਾਰੋਹ ਹੈ। ਇੱਥੇ ਪਹੁੰਚੇ ਸਾਰੇ ਪਿੰਡ ਦੇ ਮੇਰੇ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਬੱਚੇ, ਬਹੁਤ ਵੱਡੀ ਤਾਦਾਦ 'ਚ ਪਹੁੰਚੇ ਨੌਜਵਾਨ ਵੀਰ, ਸਾਡੇ ਆਸ-ਪਾਸ ਦੇ ਪਿੰਡਾਂ ਦੇ ਪਹੁੰਚੇ ਪੰਚ ਸਾਹਿਬਾਨ, ਸਰਪੰਚ ਸਾਹਿਬਾਨ, ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਸਾਡੇ ਸਿੱਖਿਆ ਵਿਭਾਗ ਦੇ ਸਾਰੇ ਅਧਿਕਾਰੀ, ਇਸ ਸਕੂਲ ਦਾ ਸਮੁੱਚਾ ਸਟਾਫ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਤੁਸੀਂ ਆਪਣੇ ਪੁੱਤ, ਆਪਣੇ ਭਰਾ ਨੂੰ ਬਹੁਤ ਮਾਣ ਬਖਸ਼ਿਆ, ਐਮਐਲਏ ਬਣਾਇਆ, ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ, ਮੈਂ ਮੰਤਰੀ ਬਣਿਆ। ਤੁਹਾਡੇ ਪਿੰਡ ਦੀਆਂ ਪ੍ਰਮੁੱਖ ਮੰਗਾਂ ਸੀ, ਜਿਹਦੇ ਵਿੱਚੋਂ ਇੱਕ ਇਹ ਸੀ ਕਿ ਪਿੰਡ ਦੇ ਸਕੂਲ ਦੀ ਚਾਰ ਦੀਵਾਰੀ ਤੇ ਤੁਹਾਨੂੰ ਪਤਾ ਹੈ ਇੱਕ ਲੰਬਾ ਡਿਸਪਿਊਟ ਖਤਮ ਕਰਕੇ ਅੱਜ ਪਿੰਡ ਦਾ ਸਕੂਲ ਡੇਢਾ ਤੋਂ ਦੁੱਗਣਾ ਹੋ ਗਿਆ। ਸਕੂਲ ਦੀ ਸੁੰਦਰ ਚਾਰ ਦੀਵਾਰੀ ਹੈ ਪ੍ਰਾਇਮਰੀ ਸਕੂਲ ਦੀ, ਮਿਡਲ ਸਕੂਲ ਦੀ, ਜੋ ਅੱਜ ਆਪਾਂ ਲੋਕ ਅਰਪਣ ਕੀਤੀ ਹੈ। ਨਾਲ ਹੀ ਪਿੰਡ ਦੀ ਜਿਹੜੀ ਇੱਕ ਇਤਿਹਾਸਿਕ ਮੰਗ ਸੀ ਪੀਣ ਵਾਲੇ ਪਾਣੀ ਦੀ, ਬਹੁਤ ਵੱਡੀ ਸਮੱਸਿਆ, ਅੱਜ ਤੁਸੀਂ ਦੇਖ ਸਕਦੇ ਹੋ ਕਿ ਉਹ ਪੀਣ ਵਾਲੇ ਪਾਣੀ ਦਾ ਪਾਈਪ ਹੈ ਜਿਹੜੇ ਜ਼ੋਰਾਂ ਸ਼ੋਰਾਂ ਨਾਲ ਦਿਨ ਰਾਤ ਕੰਮ ਚੱਲਿਆ ਹੋਇਆ। ਇਹ ਤੁਹਾਡੇ ਨਾਲ ਵਾਅਦਾ ਸੀ ਤੁਹਾਡੇ ਪੁੱਤ ਦਾ ਕਿ ਪਾਣੀ ਦੀ ਸਮੱਸਿਆ ਜਿਹੜੀ ਹੈ ਹੱਲ ਕਰਾਂਗੇ। ਲਗਭਗ 4 ਕਰੋੜ ਰੁਪਏ ਦਾ ਕੰਮ ਹੈ ਜੀ। ਤੇ ਤਰਾਸਦੀ ਹੈ, ਪਿੱਛੇ ਜਿਹੇ ਪਾਣੀਆਂ ਦਾ ਮੋਰਚਾ ਲੱਗਿਆ, ਤੁਸੀਂ ਸਾਰੇ ਲੋਹਾਂਡ ਖੱਡ ਤੇ ਆਪ ਸਭ ਨੇ ਡਿਊਟੀ ਦਿੱਤੀ ਤੇ ਪਹਿਲੀ ਵਾਰੀ ਦੁਨੀਆ ਨੇ ਮਿਸਾਲ ਦੇਖੀ ਹੋਊਗੀ ਕਿ ਪਿੰਡ ਨਹਿਰ ਤੋਂ 50 ਮੀਟਰ ਵੀ ਦੂਰ ਨਹੀਂ ਹੈ ਤੇ ਪਿੰਡ ਦੇ ਵਿੱਚ ਪੀਣ ਨੂੰ ਪਾਣੀ ਨਹੀਂ। ਇਹ ਕਿੱਦਾਂ ਦੀ, ਕੀ ਕਵਾਂਗੇ, ਇੰਨੀ ਨਲਾਇਕ ਸਿਆਸਤਦਾਨ ਪਿਛਲੇ ਬੇਹਾਲ ਸੀ। ਤੇ ਪਿੰਡ ਦੇ ਵਿੱਚ ਦੋ ਬਰਸਾਤਾਂ ਪੈਣ, ਸਾਰਾ ਪਿੰਡ ਨੀਵਾਂ ਹੈ, ਸਾਰੇ ਪਿੰਡ 'ਚ ਪਾਣੀ ਖੜ ਜਾਂਦਾ। ਹੁਣ ਸਿਰਫ ਇੱਕ ਕੰਮ ਰਹਿ ਗਿਆ, ਜਿਹੜਾ ਪਾਈਪਲਾਈਨ ਪਾ ਕੇ ਆਪਾਂ ਖੱਡ ਦੇ ਵਿੱਚ ਪਾਣੀ ਪਾ ਲੈਣਾ, ਉਹਦੇ ਨਾਲ ਪਿੰਡ ਦੀ ਨਿਕਾਸੀ ਦਾ ਕੰਮ ਵੀ ਹੋ ਜਾਊਗਾ। ਫਿਰ ਤੁਹਾਡੇ ਜਿਹੜੇ ਮੇਨ ਮਸਲੇ ਆ, ਉਹ ਪਿੰਡ ਦੇ ਹੱਲ ਹੋ ਗਏ। ਹੁਣੀ ਕਿਉਂਕਿ ਆਪਾਂ ਜਦੋਂ ਇੱਕ ਮਸਲਾ ਹੱਲ ਹੋ ਜਾਂਦਾ, ਫਿਰ ਆਪਾਂ ਅਗਲੇ ਤੇ, ਹਜੇ ਪਾਈਪਲਾਈਨ ਪੈ ਰਹੀ ਹੈ, ਨਾਲ ਹੀ ਕਹਿਣ ਲੱਗੇ ਜੀ ਸੜਕ ਬਣਾ ਲਓ, ਹਜੇ ਪੈ ਤਾਂ ਲੈਣ ਦਿਓ। ਜਿੱਦਾਂ ਹੀ ਪਾਈਪਲਾਈਨ ਮੁਕੰਮਲ ਹੋ ਜਾਊਗੀ, ਸੜਕ ਵੀ ਬਣਾਵਾਂਗੇ, ਪਿੰਡ ਐਨ ਸਾਫ਼ ਸੁਥਰਾ ਹੋਊਗਾ ਜੀ। ਮੈਂ ਇੱਕ ਵਾਰੀ ਦੁਬਾਰਾ ਆਪ ਸਭ ਦਾ, ਸਵੇਰੇ ਸਵੇਰੇ ਤੁਸੀਂ ਇੰਨੀ ਗਰਮੀ 'ਚ ਇੱਥੇ ਆਪਣੇ ਕੰਮਕਾਰ ਛੱਡ ਕੇ ਪਹੁੰਚੇ ਹੋ, ਬਹੁਤ ਬਹੁਤ ਧੰਨਵਾਦ। ਨਾਲ ਹੀ ਇੱਕ ਹੋਰ, ਜਿੱਥੇ ਸਕੂਲਾਂ ਦਾ ਹੋਰ ਸੁਧਾਰ, ਭਗਵਾਲੇ ਦੀ ਜਿਹੜਾ ਪ੍ਰਾਇਮਰੀ ਸਕੂਲ ਆ, ਉਹਦੀ ਨਵੀਂ ਇਮਾਰਤ ਵੀ ਬਣਾ ਰਹੇ ਆ। ਮੇਰੀ ਤੁਹਾਨੂੰ ਬੇਨਤੀ ਹੈ ਕਿ ਹੁਣ ਇਹ ਸਰਕਾਰੀ ਸਕੂਲ ਬਦਲ ਰਹੇ ਨੇ, ਹੁਣ ਪਹਿਲਾਂ ਵਾਲੇ ਸਰਕਾਰੀ ਸਕੂਲ ਨਹੀਂ ਰਹੇ, ਸਕੂਲਾਂ ਦੀ ਛਵੀ ਬਦਲ ਰਹੀ ਹੈ, ਸਕੂਲਾਂ ਦਾ ਇਨਫਰਾਸਟ੍ਰਕਚਰ ਬਦਲ ਰਿਹਾ। ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ 12 ਕਰੋੜ ਰੁਪਏ ਦੀ ਲਾਗਤ ਦੇ ਨਾਲ ਸਕੂਲ ਤਿਆਰ ਹੋ ਰਿਹਾ ਜੀ, 12 ਕਰੋੜ ਰੁਪਏ ਦੀ ਲਾਗਤ ਨਾਲ ਦਿਨ ਰਾਤ ਉੱਥੇ ਕੰਮ ਚੱਲਿਆ ਹੋਇਆ। ਜਦੋਂ ਤਿਆਰ ਹੋ ਗਿਆ, ਤੁਹਾਡੀ ਆਪਣੇ ਆਪ ਰੂਹ ਕਹੂਗੀ, ਤੁਸੀਂ ਕਹੋਗੇ। ਕੀਰਤਪੁਰ ਸਾਹਿਬ ਦੇ ਨਾਲ ਵਾਅਦਾ ਸੀ ਹਸਪਤਾਲ ਦਾ, ਤੁਸੀਂ ਜਾ ਕੇ ਚੈੱਕ ਕਰ ਲਓ, ਉਹੀ ਖੰਡਰ ਹਸਪਤਾਲ ਅੱਜ 90% ਕੰਮ ਮੁਕੰਮਲ ਹੋ ਚੁੱਕਿਆ, ਉਹ ਹਸਪਤਾਲ ਤੁਹਾਡਾ ਬਣਾ ਦਿੱਤਾ। ਇਸ ਤੋਂ ਇਲਾਵਾ ਕੀਰਤਪੁਰ ਸਾਹਿਬ ਦਾ ਅੱਜ ਤੱਕ ਇੱਥੇ ਕਦੀ ਸੀਵਰੇਜ ਟਰੀਟਮੈਂਟ ਪਲਾਂਟ ਨਹੀਂ ਸੀ। ਸੀਵਰੇਜ ਟਰੀਟਮੈਂਟ ਪਲਾਂਟ ਦਾ ਕੰਮ ਵੀ 90% ਮੁਕੰਮਲ ਹੋ ਗਿਆ, ਉਹ ਵੀ ਬਣ ਕੇ ਤਿਆਰ। ਇਕੱਲੇ ਕੀਰਤਪੁਰ ਸਾਹਿਬ ਦੀ ਗੱਲ ਕਰੀਏ, ਸ਼ਾਨਦਾਰ ਸਕੂਲ, ਗਰਾਊਂਡ ਬਣ ਰਿਹਾ, ਹਸਪਤਾਲ, ਸੀਵਰੇਜ ਟਰੀਟਮੈਂਟ ਪਲਾਂਟ, ਪੀਣ ਵਾਲਾ ਪਾਣੀ, ਇਹ ਕੰਮ ਹੈ ਜੀ 3 ਸਾਲ ਦੇ ਵਿੱਚ। ਤੇ ਹੁਣ ਸਾਡਾ ਕਿ ਇਸ ਤੋਂ ਇਲਾਵਾ ਕੀਰਤਪੁਰ ਸਾਹਿਬ ਦੇ ਸੁੰਦਰੀਕਰਨ ਕੀਤਾ, ਸਵਾਗਤੀ ਗੇਟ ਤੇ ਰਬਾਬ, ਤੇ ਹੁਣ ਉੱਥੇ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲਾ ਰਹੇ ਹਾਂ 3 ਕਰੋੜ ਰੁਪਏ ਦਾ, ਤਾਂ ਕਿ ਹੋਰ ਸੁੰਦਰ ਕਰੀਏ ਆਪਣੇ ਉਹ ਐਂਟਰੀ ਪੁਆਇੰਟ ਨੂੰ, ਹੋਰ ਪਤਾ ਲੱਗੇ ਉੱਥੇ ਜਿਹੜਾ ਸਾਡਾ ਇਸ ਤੋਂ ਇਲਾਵਾ ਐਂਟਰੀ ਪੁਆਇੰਟ ਕਰ ਰਹੇ। ਹੋਰ ਵੀ ਸਾਨੂੰ ਚਾਅ ਹੈ ਕਿ ਆਪਣੇ ਕੀਰਤਪੁਰ ਸਾਹਿਬ ਦੇ ਕੰਮ ਕਰੀਏ। ਮੰਡੀ ਸ਼ਿਫਟ ਕਰਾ ਰਹੇ ਹਾਂ ਕੀਰਤਪੁਰ ਸਾਹਿਬ ਦੀ, ਲਗਭਗ 1 ਕਰੋੜ ਦੀ ਲਾਗਤ ਦੇ ਨਾਲ ਕੀਰਤਪੁਰ ਸਾਹਿਬ ਦੀ ਮੰਡੀ ਸ਼ਿਫਟ ਹੋ ਰਹੀ ਹੈ। ਕੀਰਤਪੁਰ ਸਾਹਿਬ ਦੀ ਦਾਣਾ ਮੰਡੀ ਦੇ ਲਈ 3.5 ਕਰੋੜ ਦਾ ਕੰਮ, ਥੱਲੇ ਚਾਰ ਦੀਵਾਰੀ, ਗੇਟ, ਸ਼ੈੱਡ, ਤਾਂ ਕਿ ਐਨ ਸ਼ਾਨਦਾਰ ਉੱਥੇ ਜਿਹੜੀ ਸਾਡੀ ਉਹ ਹੋ ਜਾਵੇ। ਜੇ ਕੰਮ ਕਰਨ ਦਾ ਚਾਅ ਹੋਵੇ, ਸਾਨੂੰ ਇਕੱਲੇ ਕੀਰਤਪੁਰ ਸਾਹਿਬ ਦੇ ਵਿੱਚ ਕੰਮ ਕਰਨਾ। ਹੋਰ ਜਿਹੜੇ ਛੋਟੇ ਮੋਟੇ ਨਿੱਜੀ ਕੰਮ ਉਹ ਤਾਂ ਚਲੋ ਕਰਦੇ ਰਹਿੰਦੇ ਆਪਾਂ, ਪਰ ਇਹ ਵੱਡੇ ਕੰਮ ਜੋ ਇਨਫਰਾਸਟ੍ਰਕਚਰ।